ਨਹੀਂ ਪਾਉਣੇ ਦੇ ਵਿੱਚ ਉਹ ਅਸੀਂ ਨਵੇਂ ਏਰੀਏ ਵਿੱਚ ਲੈ ਕੇ ਆਉਣੇ ਆ। ਤੁਸੀਂ ਜ਼ੋਰ ਲਾਓ, ਹਾਊਸ ਮੇਰਾ ਹੈ, ਹਾਊਸ ਅਸੀਂ ਹੁਣੇ ਪਾਸ ਕਰਦੇ ਆ। ਹਾਊਸ ਸਾਡਾ ਸਾਡਾ ਹਾਊਸ ਹੈ। ਅਸੀਂ ਜਿਹੜੇ ਏਰੀਏ ਵਿੱਚ ਪਾਏ ਸੀ, ਉਹ ਪਵਾ ਕੇ ਛੱਡਣੇ ਆ, ਪਵਾ ਕੇ ਪਵਾ ਕੇ ਛੱਡ ਦੂੰਗਾ ਮੈਂ। ਜ਼ੋਰ ਨਾਲ ਤੁਸੀਂ ਲਾਓ ਨਾ ਜ਼ੋਰ ਲਾਉਣਾ। ਮੈਂ ਤੁਹਾਡੀਆਂ ਗੱਲਾਂ ਸੁਣਦਾ ਰਿਹਾ ਹੁਣ ਤੱਕ, ਮੈਂ ਤੁਹਾਡੀਆਂ ਗੱਲਾਂ ਸੁਣਦਾ ਰਿਹਾ ਹੁਣ ਤੱਕ, ਤੁਹਾਡੀਆਂ ਗੱਲਾਂ ਸੁਣਦਾ ਰਿਹਾ। ਔਰ ਕੋਈ ਕੋਈ ਤੁਸੀਂ ਦੱਬਦੇ ਹੋਵੋਗੇ ਸ਼ਾਮ ਤੱਕ, ਤੁਸੀਂ ਬਣਾਇਆ ਰਸਤੇ ਦੇ ਵਿੱਚ ਘਰ, ਤੁਸੀਂ ਕਰੇ ਪੈਸੇ ਇਕੱਠੇ ਤੁਹਾਨੂੰ ਔਰ ਦੱਬੀ ਆ ਬਲੌਂਗੀ। ਔਰ ਜਿਹੜੇ ਤੁਸੀਂ ਘਰ ਪਾਏ ਨਾ, ਤੁਹਾਡਾ ਜਲੂਸ ਛੇਤੀ ਨਿਕਲਣ ਵਾਲਾ ਹੈ, ਤੁਹਾਡੇ ਸਾਹਮਣੇ ਆਊਗੀ ਸਾਡੀ ਗੱਲ। ਮੈਂ ਏਰੀਏ ਵਿੱਚ ਪਾਏ ਨੇ, ਸੁਣੋ ਗੱਲ, ਮੈਂ ਏਰੀਏ ਵਿੱਚ ਪਾਏ ਨੇ, ਬਲੌਂਗੀ ਪਾਇਆ, ਟੀਡੀਆਈ ਪਾਇਆ, ਬਲੋਮਾਜਰਾ ਪਾਇਆ, ਡਾਊਨ ਏਰੀਆ ਪਾਇਆ, ਬੜਮਾਜਰਾ ਪਾਇਆ। ਔਰ ਅਸੀਂ ਅੱਛਾ, ਉਹ ਤੇਰਾ ਬਾਪੂ ਕਿਹੜਾ ਰਾਜਾ ਸੀਗਾ? ਗੱਲਾਂ ਕਰਦਾ ਹੈ ਤੂੰ? ਨਹੀਂ, ਤੁਸੀਂ ਅਸੀਂ ਸਾਹਮਣੇ ਦੱਬੇ ਆ, ਗੱਲਾਂ ਕਰਦਾ ਤੂੰ, ਤੂੜੀ ਦਾ ਕੰਮ ਕਰ ਲੇਗਾ, ਹੀਰੋ ਬਣਦਾ ਤੂੰ। ਭੁਲੇਖਾ ਕੱਢ ਦੂੰਗਾ। ਆਹ ਹਾਊਸ ਬੈਠਾ, ਸੁਣੋ ਮੇਰੀ ਗੱਲ, ਆਹ ਹਾਊਸ, ਆਹ ਹਾਊਸ, ਸੁਣੋ ਮੇਰੀ ਗੱਲ, ਹਾਊਸ ਬੈਠਾ, ਭੁਲੇਖਾ ਕੱਢਣਾ ਕੱਢ ਲਓ। ਅਸੀਂ ਸਹਿਮਤੀ ਸਾਡੀ ਆ, ਸਾਡੀ ਸਹਿਮਤੀ ਆ। ਸਾਡੀ ਅਸੀਂ ਅਸੀਂ ਨਵੇਂ ਏਰੀਏ ਅਸੀਂ ਨਵੇਂ ਅਸੀਂ ਅਸੀਂ ਨਵੇਂ ਏਰੀਏ ਵਿੱਚ ਲੈਣੇ ਆ। ਕਿਹੜਾ ਕਹਿੰਦਾ ਠੰਡੇ ਹੋ ਗਏ, ਠੰਡੇ ਹੋ ਗਏ। ਕਿਹੜੀ ਦੱਬੀ ਆ ਜੀ? ਇੰਨਾ ਇੰਨਾ ਉਹਨੂੰ ਪੁੱਛਣਾ ਕਿਹੜੇ ਨਾਭੇ ਵਾਲੇ ਨੇ ਉਹ। ਮੈਂ ਮੈਂ ਨਵੇਂ ਮੈਂ ਨਵੇਂ ਏਰੀਏ ਜਿਹੜੇ ਛੱਡ- ਜਿਹੜੇ ਸਰਕਾਰ ਨੇ ਛੱਡੇ ਨੇ, ਉਹ ਵਿੱਚ ਲੈਣੇ ਨੇ। ਜੇ ਕਿਸੇ ਨੇ ਭੁਲੇਖਾ ਕੱਢਣਾ, ਵੋਟਾਂ ਪਵਾ ਕੇ ਦੇਖ ਲਓ। ਤੁਸੀਂ ਖਿਲਾਫ ਕਰਵਾਇਆ ਪਹਿਲਾਂ, ਤੁਸੀਂ ਖਿਲਾਫ ਕਰਾਇਆ। ਤੁਹਾਡੇ ਐਮਐਲਏ ਸਾਹਿਬ ਨੇ ਉਹ ਏਰੀਏ ਕਰਵਾਏ ਵਿੱਚੋਂ ਬਲੌਂਗੀ। ਤੁਹਾਡੇ ਐਮਐਲਏ ਸਾਹਿਬ ਨੇ ਕਰਵਾਏ, ਬਲੌਂਗੀ ਛੱਡਿਆ, ਬੱਲੋਮਾਜਰਾ ਛੱਡਿਆ, ਟੀਡੀਆਈ ਛੱਡਿਆ, ਬਲਿਆਲੀ ਛੱਡਿਆ। ਜਿਹੜੇ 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 ਚੰਗੇ ਲੱਗਦੇ ਸੀ ਨਾ, ਜਿਹੜੇ ਚੰਗੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।